ਖਲੋਇਆ, ਤੈਨੂੰ ਮੈਂ ਵੀਡੀਓ ਬਣਾਨਾ ਵਾਂ। ਖਲੋਇਆ ਇੱਕ ਮਿੰਟ। ਇਹ ਕਿਹਨੂੰ ਪੁੱਛ ਕੇ ਦੱਸ ਮੈਨੂੰ, ਇਹ ਖਾਲਾ ਖਾਇਆ ਵਾ ਈ?
ਖਾਲਾ ਮੈਂ ਬਣਾਣਾ ਈ।
ਮੈਂ ਨਹੀਂ ਬਣਾਣ ਦੇਣਾ।
ਜਾ, ਜਿਹੜਾ ਕੋਈ ਕਰਨਾ ਕਰ ਲਈਂ।
ਮੈਂ ਕਰ ਲਾਂ ਜਿਹੜਾ ਕਰਨਾ ਐ। ਹੁਣ
ਖਾਲਾ ਬਣਾ ਕੇ ਰਹਿਣਾ ਮੈਂ ਨਹੀਂ।
ਆਹ ਵੀਡੀਓ ਮੈਂ ਪਟਵਾਰੀ ਨੂੰ ਵਹਾਣੀ ਹੂੰ।
ਤੂੰ ਪਟਵਾਰੀ ਦੇ ਪਿਓ ਨੂੰ ਵੀ ਲੈ ਆ। ਮੈਂ ਖਾਲਾ ਬਣਾਉਣਾ ਈ।
ਬੰਦਿਆਂ ਤਰ੍ਹਾਂ ਬੋਲ, ਬੰਦਿਆਂ ਤਰ੍ਹਾਂ।
ਨਾ ਵੀ ਤੂੰ ਲੈ ਆ ਜਾ, ਜਿਹਨੂੰ ਲਿਆਉਣਾ ਲੈ ਆ। ਮੈਂ ਅੱਗੇ ਖੱਪਿਆ ਖਲਾ, ਮੇਰੇ ਕੋਲ ਵਗ ਜਾ।
ਮੈਂ ਕਿਸੇ ਕੋਲ ਲੈ ਕੇ ਨਹੀਂ ਖਾਂਦਾ ਹੈਗਾ।
ਮੈਂ ਕਹੀਆਂ ਮਾਰ ਮਾਰ ਕੇ ਥੱਕਿਆ ਖਲਾ, ਕਹੀ ਮਾਰਨੀ ਮੈਂ ਭੱਜ।
ਬਕਵਾਸ ਨਹੀਂ ਕਰਨੀ।
ਚੰਗਾ ਰਹਿ ਮੈਂ ਮੇਰੇ ਕੋਲ ਵਗ ਜਾਸੇਂ ਤੇ।
ਹੁਣ ਆਹ ਤੁਸੀਂ ਵੇਂਹਦੇ ਪਏ ਜੇ, ਹੁਣ ਆਹ ਖਾਲਾ ਵੇਖ ਲਵੋ।
ਜਾ ਤੂੰ ਜਿਹਨੂੰ ਮਰਜ਼ੀ।
ਹੁਣ ਉਹ ਪਿਛਲੀ ਵੱਟ ਵੇਖ ਲਵੋ ਤੇ ਖਾਲਾ ਨਾ ਵੇਖੋ ਕਿੱਥੇ ਲੈ ਆਂਦਾ, ਇੱਧਰ ਤਾਂ ਸਿੱਧੇ ਸਿੱਧੇ ਵਹਾਨੇ ਆ, ਉਹ ਵੇਖੋ।
ਵਖਾ, ਵਖਾ, ਸਾਰਾ ਵਖਾ, ਤੋੜ ਦੀ ਵਖਾ, ਜਿਹਨੂੰ ਮਰਜ਼ੀ ਵਖਾ ਤੇ ਮੇਰੇ ਕੋਲ ਵਗ ਜਾ, ਮੈਂ ਅੱਗੇ ਤੰਗ ਆਇਆ ਖਲਾ ਕਹੀ ਚਲਾ ਚਲਾ।
ਹੁਣ ਖਾਲਾ ਵੇਖੋ ਅੱਗੇ ਕਿੱਥੇ ਸੀ, ਪਿਛਲੀ ਵੱਟ ਵੇਖ ਲਵੋ, ਆਹ ਵਾਲੀ।
ਟੱਪੇ ਮਾਰਦਾ ਪਿਆ ਜਾ, ਆਹ ਵੇਖ, ਆਹ ਮਿੱਟੀ ਲਾਂਦਾ ਪਿਆ ਜਾ।
ਹੁਣ ਇਹ ਸਾਡੇ ਜ਼ਿਮੀਂਦਾਰਾਂ ਅੱਲਾਹ ਤਾਲਾ ਹਦਾਇਤ ਦੇਵੇ। ਹੁਣ ਖਾਲਾ ਵੇਖੋ ਕਿੰਨਾ ਅੰਦਰ ਵਾੜ ਦਿੱਤਾ ਐ।
ਮੈਂ ਢਾਈ ਜਾਨਾ, ਸਾਰਾ ਪੂਰੀ ਵੀ ਜਾਨਾ, ਜਾ।
ਇਹ ਬੱਚਾ ਤੇਰਾ ਇਲਾਜ ਕਰ ਲੈਨੇ ਆਂ।
ਮੈਂ ਨਾ ਜੋ ਮਰਜ਼ੀ ਕਰ ਲਾ ਤੂੰ, ਜਾ।
ਆਹ ਵੀਡੀਓ ਮੈਂ ਤੇਰੀ ਬਣਾਈ ਐ ਨਾ ਵਾ, ਮੈਂ ਲੜਨਾ ਨਹੀਂ ਤੇਰੇ ਨਾਲ, ਹੱਥ ਪੱਖੀ ਨਹੀਂ ਪੈਣ ਆਇਆ। ਮੈਂ ਸਿਰਫ ਵੀਡੀਓ ਬਣਾਈ ਏ ਤੇ ਵੀਡੀਓ ਬਣਾਈ ਏ ਤੇ ਸਿਰਫ ਸੋਸ਼ਲ ਮੀਡੀਆ ਤੇ ਪਾਵਾਂ ਦਾ ਤੇ ਕਾਨੂੰਨ ਨਾਲ ਤੇਰੇ ਨਾਲ ਚੱਲਾਂ ਦਾ, ਕਾਨੂੰਨ ਤੋਂ ਫੈਸਲਾ ਕਰਾਵਾਂ ਦਾ ਤੇ ਆਵਾਮ ਕੋਲੋਂ ਕਰਾਵਾਂ ਦਾ ਫੈਸਲਾ।
ਕਾਨੂੰਨ ਹੈ ਕਿਹੜਾ?
ਇਹ ਬੱਚਾ ਤੈਨੂੰ ਪਤਾ ਲੱਗੇ ਦਾ।
ਤੂੰ ਆਵਣ ਦੇ, ਜਿਹੜੀ ਸ਼ੈ ਆਉਂਦੀ ਆਵਣ ਦੇ। ਬਿਹਤਰ ਇਹ ਵੀ ਜਾਂਦਾ ਰਹੇ ਤੇ ਭੱਜ ਜਾ ਮੇਰੇ ਕੋਲੋਂ, ਚੰਗਾ ਰਹਿ ਜਾਸੇਂ। ਨੱਸ ਜਾ।
ਲੈ ਮੈਂ ਤੇਰੀ ਵੀਡੀਓ ਬਣ ਗਈ, ਉਹ ਨੈਟ ਤੇ ਚੜ੍ਹਾਂਦਾ ਹੁਣ। ਆਹ ਵੀਡੀਓ ਤੇ ਨੈਟ ਤੇ ਚੜ੍ਹੇ ਦੀ ਆ।
ਮੈਂ ਨਾ ਵੀ ਨੱਸ ਜਾ।